ਬੰਬੇ ਖਲ ਬੰਬੇ ਵਾਲਾ ਖੂਹ ਦੇ ਵਿੱਚ ਇੱਕ ਪਬਲਿਕ ਰੈਲੀ ਨੂੰ ਸੰਬੋਧਨ ਕਰਕੇ ਅੱਜ ਅ, ਰਾਸ਼ਟਰੀ ਮਹਾਮੰਤਰੀ Tarun Chugh ਜੀ ਨਿਕਲ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੰਬੇ ਵਾਲੇ ਖੂਹ ਦੇ ਇਲਾਕੇ ਦੇ ਜਿਹੜੇ ਲੋਕ ਨੇ, ਇੱਕ ਪਬਲਿਕ ਮੀਟਿੰਗ ਸੀਗੀ, ਪਬਲਿਕ ਰੈਲੀ ਸੀਗੀ, ਉਹਦੇ ਵਿੱਚ ਉਹਨਾਂ ਦਾ ਸੰਬੋਧਨ ਨੂੰ ਸੁਣਨ ਆਏ ਨੇ, ਜਿਹਦੇ ਵਿੱਚ ਉਹਨਾਂ ਨੇ ਮੋਦੀ ਦੀਆਂ ਨੀਤੀਆਂ ਗਿਣਾਈਆਂ ਨੇ। ਤਰੁਣ ਜੀ, ਬਹੁਤ ਭਰਵੀਂ ਰੈਲੀ ਸੀਗੀ, ਬਹੁਤ ਆਨੰਦ ਆਇਆ ਜੀ।
ਐਸਾ ਹੈ ਕਿ ਮੈਂ ਆਪਣੇ ਜੀਵਨ ਦੇ ਅੰਦਰ ਐਡੀ ਵੱਡੀ ਰੈਲੀ ਕਦੀ ਨਹੀਂ ਦੇਖੀ। ਮਹਿਲਾਵਾਂ ਦਾ ਇੰਨਾ ਇਕੱਠ ਔਰ ਦੋ ਹੀ ਨਾਰੇ ਲੱਗ ਰਹੇ ਨੇ, ਜੈ ਸ਼੍ਰੀ ਰਾਮ ਔਰ ਨਰਿੰਦਰ ਮੋਦੀ, ਔਰ ਇੱਕ ਕੋ ਤੀਸਰਾ ਨਾਰਾ ਲੱਗ ਰਿਹਾ, ਜੋ ਰਾਮ को लाएंगे, लाए थे, हम उनको लाएंगे। क्या ਵਾਤਾਵਰਣ ਹੈ, ਭਜਨ ਹੋਇਆ ਹੈ, ਕੀਰਤਨ ਹੋਇਆ ਹੈ ਔਰ ਲੋਗ ਮੋਦੀ ਮੋਦੀ ਮੋਦੀ, ਘਰ ਘਰ ਮੋਦੀ, ਹਰ ਹਰ ਮੋਦੀ। ਔਰ ਮੈਂ ਵਾਰਡ ਨੰਬਰ ਚੌਵੀ ਖਾਸ ਤੌਰ ਤੇ ਸਰਬਜੀਤ ਸਿੰਘ ਸ਼ੈਂਟੀ, ਗੌਤਮ ਮੁੰਬੜ ਜੀ ਔਰ ਉਹਨਾਂ ਦੀ ਸਾਰੀ ਟੀਮ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਇੰਨਾ ਵਧੀਆ ਆਯੋਜਨ ਇੱਥੇ ਕੀਤਾ। ਔਰ ਮਹਿਲਾਵਾਂ ਦਾ ਜਿਹੜਾ ਉਤਸ਼ਾਹ ਹੈ, ਉਹ ਦੱਸ ਰਿਹਾ ਹੈ ਕਿ ਕਿੰਨੀ ਭਗਤੀ ਲੋਕਾਂ ਦੇ ਮਨ 'ਚ ਹੈਗੀ ਹੈ। ਔਰ ਲੋਕ ਕਹਿ ਰਹੇ ਹੈ, ਜਿਨ੍ਹਾਂ ਨੇ ਰਾਮ ਜੀ ਦੇ ਮੰਦਿਰ ਦਾ ਵਿਰੋਧ ਕੀਤਾ ਹੈ, ਉਹ ਸਾਡੇ ਮਹੱਲਿਆਂ 'ਚ ਨਾ ਵੜਨ। ਰਾਮ ਵਿਰੋਧੀ ਨਹੀਂ ਚਲੇਂਗੇ, ਨਹੀਂ ਚਲੇਂਗੇ, ਰਾਮ ਵਿਰੋਧੀ ਨਹੀਂ ਚਲੇਂਗੇ।
ਸੋ ਤੁਸੀਂ ਸੁਣਿਆ ਕਿ ਰਾਮ ਵਿਰੋਧੀ ਨਹੀਂ ਚਲेंगे, ਅ, ਜੋ ਰਾਮ को लाए हैं हम उनको लाएंगे। ਇਹ ਨਾਰੇ ਦੇ ਨਾਰੇ ਦੇ ਨਾਲ ਖੂਹ ਬੰਬੇ ਵਾਲਾ ਦੇ ਵਿੱਚ ਇੱਕ ਪਬਲਿਕ ਰੈਲੀ ਨੂੰ ਸ- ਅ, Tarun Chugh ਨੇ ਸੰਬੋਧਨ ਕੀਤਾ ਹੈ ਔਰ ਇਸ ਰੈਲੀ ਦੇ ਵਿੱਚ ਜਿਹੜੇ ਨਾਰੇ ਲੱਗ ਰਹੇ ਸਨ ਕਿ ਜੋ ਰਾਮ को लाए हैं हम उनको लाएंगे, ਮਤਲਬ ਕਿ ਇਸ ਚੁਣਾਵ ਦੇ ਵਿੱਚ ਮੋਦੀ ਦੀਆਂ ਨੀਤੀਆਂ ਨੂੰ ਜਿਹੜਾ ਕਿ ਘਰ ਘਰ ਪਹੁੰਚਾਇਆ ਹੈ, ਘਰ ਘਰ ਗਿਣਾਇਆ ਹੈ, ਉਹਦੇ ਨਾਲ ਇਹ ਨੀਤੀਆਂ ਨੂੰ ਉਹਨਾਂ ਦੇ ਆਪਣੇ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।